ਸੰਤ ਅਵਤਾਰ ਸਿੰਘ ਮਹਾਂਪੁਰਸ਼ਾਂ ਦੀ ਛੱਤੀਵੀਂ ਸਾਲਾਨਾ ਬਰਸੀ ਦੇ ਸੰਦਰਭ ਦੇ ਵਿੱਚ ਅੱਜ ਤੇਈ ਤਰੀਕ ਆ ਜੀ, ਤੇਈ ਮਈ, ਤੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਸੀਚੇਵਾਲ ਪਿੰਡ ਨੂੰ ਜਿੰਨੇ ਵੀ ਰਸਤੇ ਆ ਰਹੇ ਆ, ਉਹਨਾਂ ਸਾਰੇ ਰਸਤਿਆਂ ਤੇ ਕੱਲ੍ਹ ਆਪਾਂ ਦੇਖਿਆ ਸੀ ਕਿ ਜਿੰਨੇ ਵੀ ਬੂਟੇ ਆ ਉਹਨਾਂ ਨੂੰ ਕਲੀ ਕੀਤੀ ਗਈ, ਤੇ ਅੱਜ ਜਿਹੜੇ ਰਸਤੇ ਆ ਰਹੇ ਆ ਉਹਨਾਂ ਦੇ ਜਿਹੜਾ ਘਾਹ ਆ ਸਾਈਡਾਂ ਤੇ ਉਹਨਾਂ ਨੂੰ ਖੋਤਿਆ ਜਾ ਰਿਹਾ, ਜਿਹੜੀਆਂ ਕਿ ਟੋਵੇ ਆ ਮਾੜੇ ਮੋਟੇ ਆਸਾ ਪਾਸੇ ਪਏ ਹੁੰਦੇ ਉਹਨਾਂ ਨੂੰ ਵੀ ਪੂਰਿਆ ਜਾ ਰਿਹਾ। ਇਹਨਾਂ ਬੱਚਿਆਂ ਦੀ ਅਗਵਾਈ ਕਰਦੇ ਨੇ ਸਰਦਾਰ ਤਰਜਿੰਦਰ ਸਿੰਘ ਜੀ, ਸਰਪੰਚ ਪਿੰਡ ਸੀਚੇਵਾਲ। ਉਹ ਖੁਦ ਵੀ ਜਿਹੜੀ ਆ ਸੇਵਾ ਨਾਲ ਕਰ ਰਹੇ ਆ ਤੇ ਬੱਚਿਆਂ ਨੂੰ ਨਾਲ ਲੈ ਕੇ, ਕਿਉਂਕਿ ਅੱਜ ਹਵਾ ਵਗ ਰਹੀ ਆ, ਗਰਮੀ ਨਹੀਂ ਗੀ, ਠੰਡਾ ਦਿਨ ਆ, ਤੇ ਬੱਚੇ ਜਿੰਨੇ ਵੀ ਆ ਉਹ ਪੂਰੇ ਉਤਸ਼ਾਹ ਦੇ ਨਾਲ ਲੱਗੇ ਹੋਏ ਨੇ ਸੇਵਾ ਦੇ ਵਿੱਚ, ਤੇ ਨਾਲ ਹੌਲੀ ਹੌਲੀ ਮੂੰਹ ਦੇ ਵਿੱਚ ਕੁਛ ਬੋਲ ਵੀ ਰਹੇ ਨੇ, ਕੁਝ ਵਾਹਿਗੁਰੂ ਕਹਿ ਰਹੇ ਨੇ, ਕੁਝ ਇੱਕ ਦੂਸਰੇ ਦਾ ਨਾਂ ਵੀ ਲੈ ਰਹੇ ਨੇ। ਤੇ ਆ ਸਾਡਾ ਨਿੱਕਾ ਭਲਵਾਨ ਜਿਹੜਾ ਕਿ ਸਿੱਖ ਰਿਹਾ ਕਹੀ ਕਿਵੇਂ ਚਲਾਉਣੀ ਹੈ। ਕਹਿੰਦੇ ਨੇ ਕਿ ਛੋਟੀਆਂ ਕੁੜੀਆਂ ਜਦੋਂ ਗੁਰੂ ਘਰ ਆਉਂਦੀਆਂ ਨੇ ਤੇ ਭੱਠੀ ਤੇ ਪ੍ਰਸ਼ਾਦੇ ਪਕਾਉਣ ਲੱਗਦੀਆਂ ਨੇ ਤੇ ਸਿੱਖ ਜਾਂਦੀਆਂ ਨੇ, ਤੇ ਇਹ ਉਹ ਪਨੀਰੀ ਆ ਜਿਹੜੀ ਕਿ ਹੌਲੀ ਹੌਲੀ ਖੇਤੀ ਵਾਲੇ ਸੰਦ ਚਲਾਉਣਾ ਸਿੱਖ ਰਹੇ ਨੇ, ਕਹੀ ਦੇ ਨਾਲ ਘਾਹ ਨੂੰ ਕਿਵੇਂ ਹਟਾਉਣਾ ਆ। ਤੇ ਦੇਖ ਲਓ ਜੀ, ਰਸਤਿਆਂ ਦੀ ਸਫਾਈ ਜਿਹੜੀ ਆ ਉਹ ਹੋ ਰਹੀ ਆ ਤੇ ਪੂਰਾ ਜ਼ੋਰ ਬੱਚੇ ਲਾ ਰਹੇ ਆ। ਮੈਂ ਥੋੜਾ ਲੇਟ ਹੋ ਗਈ, ਪ੍ਰਸ਼ਾਦਾ ਪਾਣੀ ਛਕ ਕੇ ਤਿਆਰ ਪੂਰੀ ਐਨਰਜੀ ਦੇ ਨਾਲ ਦੁਬਾਰਾ ਉੱਭਰੇ ਨੇ। ਤੇ ਕਿਵੇਂ ਲੱਗ ਰਿਹਾ ਪੁੱਤ, ਵਧੀਆ? ਹੈਲੋ, ਕੀ ਨਾਂ ਪੁੱਤ ਤੇਰਾ? ਗੁਰਮਤ ਸਿੰਘ। ਕਿਹੜੀ ਕਲਾਸ ਆ ਪੁੱਤ ਤੇਰੀ?
ਤੀਸਰੀ।
ਕਿਹੜੀ?
ਤੀਸਰੀ।
ਤੀਸਰੀ ਕਿ ਤੀਜੀ?
ਤੀਜੀ।
ਤੀਜੀ। ਉਹਨੂੰ ਅੰਗਰੇਜ਼ੀ ਚ ਕੀ ਕਹਿੰਦੇ ਆ?
ਥਰਡ।
ਥਰਡ। ਵਧੀਆ ਲੱਗ ਰਿਹਾ? ਕਿਸੇ ਨੇ ਕਿਹਾ ਕਿ ਆਪੇ ਲੱਗਾ ਪੁੱਤ? ਆਪੇ ਹੀ? ਆ ਸਹੀ ਆ। ਜੋਸ਼ ਦੇਖਣ ਵਾਲਾ ਬਣਦਾ ਇਹਨਾਂ ਬੱਚਿਆਂ ਦੇ ਵਿੱਚ। ਪੁੱਤ ਤੇਰਾ ਕੀ ਨਾਂ ਆ?
ਮੇਰਾ ਨਾਮ ਹੈ ਜਸ਼ਨਜੋਤ।
ਹੈਂ?
ਜਸ਼ਨਜੋਤ।
ਜਸ਼ਨਜੋਤ। ਕਿਹੜੀ ਕਲਾਸ ਆ ਜਸ਼ਨਜੋਤ ਦੀ?
ਮੈਂ ਨਾਈਨਥ।
ਨੌਵੀਂ ਕਲਾਸ, ਠੀਕ ਆ ਜੀ। ਪੁੱਤ ਤੁਹਾਡਾ ਕੀ ਨਾਮ ਆ?
ਏਕਮ।
ਏਕਮ। ਕੱਲਾ ਇੰਨਾ ਹੀ ਨਾਂ ਆ?
ਏਕਮਜੋਤ ਸਿੰਘ।
ਏਕਮ ਜੋਤ ਸਿੰਘ, ਪੂਰਾ ਨਾਂ ਬੋਲੀਦਾ ਪੁੱਤ। ਕਿਹੜੀ ਕਲਾਸ ਆ?
ਦਸਵੀਂ।
ਦਸਵੀਂ। ਮਜ਼ਾ ਆ ਰਿਹਾ? ਕਹਿੰਦਾ ਜੈਸ। ਅੱਧੀ ਅੰਗਰੇਜ਼ੀ ਤੇ ਅੱਧੀ ਪੰਜਾਬੀ। ਸਤਿ ਸ਼੍ਰੀ ਅਕਾਲ ਪੁੱਤ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ। ਕਿਹੜੀ ਕਲਾਸ ਆ ਪੁੱਤ?
ਪਲੱਸ ਵਨ ਜੀ।
ਪਲੱਸ ਵਨ। ਪਹਿਲੀ ਵਾਰੀ ਕਹੀ ਫੜੀ ਕਿ ਅੱਗੇ ਵੀ ਕਦੇ ਕੀਤਾ?
ਨਹੀਂ, ਅੱਗੇ ਕਰਦੇ ਰਹੇ ਜੀ।
ਅੱਗੇ ਕਰਦੇ ਰਹੇ ਆ?
ਹਾਂਜੀ।
ਨਹੀਂ ਨਹੀਂ, ਘਰੇ ਕਦੇ ਕੀਤਾ?
ਹਾਂਜੀ, ਘਰੇ ਕੀਤਾ ਜੀ।
ਸੱਚੀ?
ਹਾਂਜੀ।
ਤਾਈਓ ਵਧੀਆ ਲੱਗ ਰਿਹਾ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ, ਕਿਰਪਾ।
ਵਧੀਆ। ਅੱਜ ਮੌਸਮ ਰੱਬ ਨੇ ਤੁਹਾਡੇ ਅਨੁਕੂਲ ਕਰਤਾ ਨਾ, ਹਨਾ?
ਬਿਲਕੁਲ ਜੀ, ਬਿਲਕੁਲ ਜੀ।
ਤੇ ਕਿੰਨੇ ਵਜੇ ਲੱਗੇ ਹੋਏ ਸਵੇਰ ਦੇ?
ਅਸੀਂ ਸਾਢੇ ਕੁ ਪੰਜ ਲੱਗ ਗਏ ਸੀ।
ਠੰਡੇ ਠੰਡੇ
ਠੰਡੇ ਠੰਡੇ, ਬਸ ਹੁਣ ਜਦੋਂ ਸੂਰਜ ਨੇ ਤਪਸ਼ ਪੂਰੀ ਕਰ ਦੇਣੀ ਫਿਰ ਹਟ ਜਾਣਾ।
ਨੌ, ਸਾਢੇ ਨੌ, ਦਸ ਵਜੇ ਤੱਕ, ਹਨਾ?
ਹਾਂ, ਹਟ।
ਤੇ ਬੱਚਿਆਂ ਦੇ ਵਿੱਚ ਉਤਸ਼ਾਹ ਜਾਂ ਮਤਲਬ ਜ਼ਿਆਦਾ ਕਹਿਣਾ ਪਿਆ ਕਿ ਇੱਕ ਆਵਾਜ਼ ਤੇ?
ਚਲੋ ਬੱਚੇ ਤਕਰੀਬਨ, ਬੱਚੇ ਕਈ ਵਾਰ ਲੱਗਦਾ ਹੁੰਦਾ ਇਹ ਸਾਨੂੰ ਲਾਉਂਦੇ ਆ। ਚਲੋ ਚੱਲੀਏ, ਹਾਂ ਵੀ ਚੱਲੀਏ ਚੱਲੀਏ ਆਪਾਂ ਚੱਲੀਏ ਜੀ ਕਰੀਏ।
ਇਹ ਤੁਹਾਨੂੰ ਲਾਉਂਦੇ ਸੇਵਾ ਤੇ। ਠੀਕ ਆ।
ਕਈ ਵਾਰੀ ਆਪ ਵੀ ਕਰੇ ਵੀ ਰੁਕ ਜਾਈਏ, ਨਹੀਂ ਚੱਲਦੇ ਭਾਜੀ ਅੱਜ ਕਰਦੇ ਹਾਂ। ਚਲੋ ਠੀਕ ਹੈ। ਨਾਲੇ ਵੈਸੇ ਵੀ ਯੋਗਦਾਨ ਪੈ ਜਾਂਦਾ, ਜਿਹੜੇ ਜਿੰਨੇ ਜੋਗੇ ਹੈਗੇ ਆ।
ਹਾਂਜੀ,
ਹਰ ਵਾਰੀ ਇਹ ਨਾ ਇਹਨਾਂ ਬੱਚਿਆਂ ਦੇ ਉਤਸ਼ਾਹ ਨਾਲ ਆਪਾਂ ਲੱਗੇ ਆ ਵੀ ਕਰ ਲਈਏ ਰਸਤੇ ਕਰ ਲਈਏ।
ਸਹੀ ਗੱਲ ਆ। ਹਾਂਜੀ ਹਾਂਜੀ
ਸਾਰੇ ਲੱਗਿਆ, ਮਨਰੇਗਾ ਵਾਲੀਆਂ ਬੀਬੀਆਂ ਉਹਨਾਂ 'ਚ ਵੀ ਆ, ਉਹ ਵਿਚਾਰੀਆਂ ਲੱਗੀਆਂ ਹੁੰਦੀਆਂ। ਚਲੋ ਇਹਨਾਂ ਨੇ ਹੁਣ ਦੋ ਘੰਟੇ ਲਾ ਕੇ ਕੱਢ ਜਾਣਾ, ਫਿਰ ਬਾਅਦ 'ਚ ਬੀਬੀਆਂ ਮਨਰੇਗਾ ਵਾਲੀਆਂ, ਉਹਨਾਂ ਨੇ ਜਿਹੜਾ ਆਪਦਾ ਯੋਗਦਾਨ ਪਾਉਣਾ ਉਹ ਪੈ ਜਾਣਾ,
ਹਾਂਜੀ। ਉਹਨਾਂ ਨੇ ਝਾੜੂ ਲਾ ਜਾਣਾ, ਜਿਹੜਾ ਰਹਿੰਦਾ ਘਾਹ ਪਾਸੇ ਮਟ ਹੈ ਨਾ, ਉਹ ਸੈੱਟ ਹੋ ਜਾਣਾ।
ਜਿਹੜਾ ਉਹਨਾਂ ਦਾ ਕੰਮ ਕਰਨ ਵਾਲਾ ਉਹ
ਨਹੀਂ, ਇੱਕ ਕੋਈ ਇਹਨਾਂ ਵਿੱਚ ਅੜੀ ਨਹੀਂ ਕਰਦਾ?
ਨਹੀਂ ਤਕਰੀਬਨ।
ਨਹੀਂ,
ਬਾਕੀ ਇੰਨਾ ਕੁ ਹੁੰਦਾ, ਥੱਕ ਜਾਂਦੇ, ਖੜ ਜਾਂਦੇ, ਲੱਗ ਜਾਣਾ, ਫਿਰ ਇੰਨਾ ਕੁ ਤਾਂ ਸਾਰਿਆਂ 'ਚ ਹੀ ਹੁੰਦਾ।
ਇਹ ਤਾਂ ਆਪਾਂ ਵੀ ਆਪ ਕਰ।
ਮੈਂ ਕਹਿੰਦਾ ਜਿਹੜੇ ਮਾਪੇ ਘਰਾਂ 'ਚ ਬੈਠੇ ਆ ਵੀ ਬੱਚਿਆਂ ਨੂੰ ਨਹੀਂ ਜੀ ਇਹਨਾਂ ਨੂੰ ਕਸ਼ਟ ਨਹੀਂ ਦੇਣਾ, ਇਹਨਾਂ ਨੂੰ ਕੰਮ ਤੇ ਨਹੀਂ ਲਾਉਣਾ ਨਾ, ਉਹ ਮਤਲਬ ਨਿਕੰਮਾਪਨ ਤਾਂ ਬੜਾ ਮਾੜਾ।
ਹੂੰ ਹੂੰ
ਹੁਣ ਛੁੱਟੀਆਂ ਹੋ ਗਈਆਂ ਇਹਨਾਂ ਨੂੰ ਵੀ, ਤੇ ਹੁਣ ਜੇ ਇਹ ਚੀਜ਼ਾਂ ਸਿੱਖ ਲੈਣਗੇ, ਕਰ ਲੈਣਗੇ, ਫੇਰ ਹੀ ਸਮਾਜ ਵਾਸਤੇ ਕੁਝ ਕਰਨਗੇ।
ਹੂੰ ਹੂੰ
ਅਸੀਂ ਕਹਿੰਦੇ ਹੈਗਾ ਵੀ ਵੀ ਜਿਹੜਾ ਬੱਚੇ ਵਰਗ ਵਾ ਜਾਂ ਸਾਡਾ ਨੌਜਵਾਨ ਆਉਣ ਵਾਲੀ ਪੀੜ੍ਹੀ ਆ, ਵੀ ਇਹਨਾਂ ਨੇ ਦੇਸ਼ ਸਾਂਭਣਾ।
ਬਿਲਕੁਲ।
ਹੁਣ ਜੇ ਜੇ ਅਸੀਂ ਕੋਈ ਕੰਮ ਹੀ ਨਹੀਂ ਕਰਨ ਦੇਵਾਂਗੇ ਇਹਨਾਂ ਨੂੰ, ਜਾਂ ਇਹਨਾਂ ਨੂੰ ਪਤਾ ਹੀ ਨਹੀਂ ਹੋਊਗਾ ਵੀ ਕੰਮ ਕਿੱਦਾਂ ਕਰਦੇ।
ਖੁਸ਼ੀ ਬਹੁਤ ਆ ਇਹਨਾਂ ਦੇ ਚਿਹਰਿਆਂ ਤੇ, ਹਨਾ?
ਹਾਂ ਬਹੁਤ, ਕਿਉਂਕਿ ਉਹ ਤੁਸੀਂ ਕਹਿ ਰਹੇ ਵਾਤਾਵਰਨ ਅਨੁਕੂਲ ਆ, ਗਰਮੀ ਭਾਵੇਂ ਚਲੋ ਸਵੇਰ ਦੇ ਵੀ ਲੱਗੇ ਆ ਤਾਂ ਵੀ ਹੈਗਾ ਵਾ ਵੀ ਕੰਮ ਕਰ ਰਹੇ ਆ, ਸਾਰਿਆਂ 'ਚ ਖੁਸ਼ੀ ਆ, ਇੱਕ ਦੂਸਰੇ ਨੂੰ ਹਾਸਾ ਠੱਠਾ ਚੱਲੀ ਜਾਂਦਾ, ਨਾਲ ਰੱਬ ਰੱਬ ਵੀ ਕਰੀ ਜਾਂਦੇ, ਹਨਾ ਜੀ, ਸਾਰਾ ਕੁਝ ਚੱਲੀ ਜਾਂਦਾ ਵਧੀਆ ਵਧੀਆ।
ਹੂੰ ਜੀ ਜੀ। ਚਲੋ ਬਹੁਤ ਵਧੀਆ ਵਾ ਵੀ ਮਤਲਬ ਥੋੜਾ ਜਿੰਨਾ ਵੀ ਬਣਦਾ ਯੋਗਦਾਨ ਪਾ ਰਹੇ ਆ ਨਾ, ਤੇ ਇਹਨਾਂ ਦੀ ਹੀ ਬਦੌਲਤ ਛੋਟੀ ਛੋਟੀ ਪਨੀਰੀ, ਕਿਉਂਕਿ ਜੇ ਅੱਜ ਇਹ ਸਾਰਾ ਕੁਝ ਕਰਨਗੇ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਨਵਾਂ ਅਸੀਂ ਦੇਖਾਂਗੇ। ਇਹਨਾਂ ਵਿੱਚ ਜੋਸ਼, ਸੇਵਾ ਦੀ ਭਾਵਨਾ ਜਿਹੜੀ ਆ, ਉਹ ਜਿਹੜੀ ਸਾਨੂੰ ਦੇਖਣ ਨੂੰ ਮਿਲੀ। ਪੁੱਤ, ਕੀ ਨਾਂ ਤੁਹਾਡਾ?
ਜੀ ਗਗਨਦੀਪ।
ਗਗਨਦੀਪ। ਕਿਹੜੀ ਕਲਾਸ ਚੋਂ ਪੁੱਤ?
Plus one non medical.
Non medical.
ਹਾਂਜੀ।
ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਕਈ ਪਹਿਲਾਂ ਵੀ ਕਦੇ ਚੱਕੀ?
ਹਾਂਜੀ, ਬਹੁਤ ਵਾਰੀ।
ਬਹੁਤ ਵਾਰੀ।
ਹਾਂਜੀ।
ਬਚਾ ਕੇ, ਪੈਰ ਪੂਰ ਨਾ ਮਲਾ।
ਨਹੀਂ ਨਹੀਂ, ਉਹ ਤਾਂ ਆਮ ਹੀ ਆ, ਉਹ ਤਾਂ।
ਆਮ ਹੀ ਆ ਇਹ ਹੁੰਦੇ ਪੰਜਾਬੀ।
ਹਾਂਜੀ।
ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਕੀ ਨਾਂ ਜੀ?
ਹਰਮਨਜੋਤ ਸਿੰਘ।
ਕਿਹੜੀ ਕਲਾਸ?
ਪਲੱਸ ਟੂ ਜੀ।
Plus two.
ਹਾਂਜੀ।
ਤੇ ਫਿਰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਇਹ ਢੇਰੀਆਂ ਕਿਹਨੇ ਚੱਕਣੀਆਂ ਮੁੜ ਕੇ?
ਆਪਾਂ ਹੀ ਚੱਕਣੀ ਆ ਜੀ।
ਮੁੜ ਕੇ ਤੁਸੀਂ ਢੇਰੀਆਂ ਚੱਕਣੀਆਂ?
ਨਹੀਂ, ਇਹ ਲੋੜ ਹੀ ਨਹੀਂ, ਥੱਲੇ ਕਰ ਦੇਣੀ।
ਥੱਲੇ ਕਰ ਦੇਣੀਆਂ?
ਹਾਂਜੀ।
ਠੀਕ ਆ। ਨਹੀਂ, ਅੱਗੇ ਪਿਛਲੀ ਵਾਰੀ ਤਾਂ ਢੇਰੀਆਂ ਵੀ ਨਾਲ ਚੱਕਦੇ ਸੀ।
ਹਾਂਜੀ ਹਾਂਜੀ।
ਉਹ ਭਾਈ ਮੈਂ ਤਾਂ।
ਭਾ- ਭਾਜੀ ਕੀ ਕਹਿੰਦੇ? ਭਾਜੀ ਕਹਿੰਦੇ ਵੀ ਕੋਈ ਨਹੀਂ, ਬਾਅਦ ਚ ਇਕੱਠੀਆਂ ਕਰਕੇ ਚੱਕ ਲਾਂਗੇ।
ਹਾਂ, ਚੱਕ ਰਿਹਾ, ਚੱਕ ਲੈਣੀ, ਚੱਕ ਰਿਹਾ, ਪਿੱਛੋਂ ਟਰੈਕਟਰ ਲੱਗਾ ਹੋਇਆ।
ਚੱਕ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਪੁੱਤ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਵਨਪ੍ਰੀਤ ਸਿੰਘ ਜੀ।
ਪਵਨਪ੍ਰੀਤ ਸਿੰਘ।
ਹਾਂਜੀ, Plus one.
ਕਿਹੜੀ ਕਲਾਸ ਆ? Plus one.
ਹਾਂਜੀ।
ਕਿੱਦਾਂ ਦਾ ਲੱਗ ਰਿਹਾ?
ਵਧੀਆ ਜੀ।
ਵਧੀਆ?
ਹਾਂਜੀ।
ਪਸੀਨਾ ਤਾਂ ਆਇਆ ਨਹੀਂ ਤੈਨੂੰ?
ਉਹ ਆਉਂਦਾ ਨਹੀਂ।
ਆਉਂਦਾ ਹੀ ਨਹੀਂ?
ਹਾਂਜੀ।
ਫਿਰ ਜ਼ੋਰ ਨਾਲ ਲਾ ਕੇ ਇਹਨੂੰ, ਇਹਦੇ ਤੋਂ ਜ਼ਿਆਦਾ ਕੰਮ ਕਰਾਇਆ, ਉਹਨੂੰ ਪਸੀਨਾ ਨਹੀਂ ਆਉਂਦਾ ਮੁੰਡੇ ਨੂੰ। ਉਹ ਇੱਕ ਨਿੱਕਾ ਜਿਹਾ ਮੁੰਡਾ ਮੈਂ ਦੇਖਿਆ ਨਹੀਂ, ਉਹ ਕਦੋਂ ਦਾ ਲੱਗਾ? ਸਤਿ ਸ਼੍ਰੀ ਅਕਾਲ ਪੁੱਤਰਾ, ਕੀ ਨਾਂ ਤੁਹਾਡਾ?
ਮੇਰਾ ਨਾਮ ਆਦਿੱਤਿਆ ਸਿੰਘ ਆ।
ਅਦਿੱਤਿਆ ਸਿੰਘ। ਕਿਹੜੀ ਕਲਾਸ ਆ ਪੁੱਤ?
ਹਾਂਜੀ, ਸਿਕਸ।
ਛੇ, ਛੇਵੀਂ।
ਹਾਂਜੀ।
ਅੰਗਰੇਜ਼ੀ ਮੀਡੀਅਮ ਆ? ਨਹੀਂ, ਅੰਗਰੇਜ਼ੀ ਮੀਡੀਅਮ ਆ।
ਹਾਂਜੀ, ਅੰਗਰੇਜ਼ੀ ਆ। ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ।
ਵਧੀਆ ਲੱਗ ਰਿਹਾ?
ਹਾਂਜੀ।
ਥੱਕਿਆ ਤਾਂ ਨਹੀਂ?
ਨਾ।
ਚਾਹ ਮਿਲ ਗਈ?
ਹਾਂਜੀ, ਥੋੜਾ ਅੱਖਾਂ ਬੁਝੀਆਂ ਪਈਆਂ।
ਆਏ ਆ ਦੋ ਪਿੱਛੇ ਮੇਰੇ ਨਾਲ ਦੇਖ ਰਹੇ ਕਿ ਮੈਡਮ ਕਰ ਕੀ ਰਹੇ ਦੋ ਤਿੰਨ। ਇਹਨਾਂ ਦਾ ਕੰਮ ਇਹਨਾਂ ਨੂੰ ਚਾਹ ਪਾਣੀ ਪਿਲਾਉਣਾ ਤੇ ਨਾਲ, ਕਿਉਂਕਿ ਨਾਲ ਦੀ ਨਾਲ ਚਾਹ ਦਾ ਵੀ ਜਿਹੜਾ ਆ ਅਰੇਂਜਮੈਂਟ ਆ ਪ੍ਰਸ਼ਾਦੇ ਦਾ, ਕਿਉਂਕਿ ਪ੍ਰਸ਼ਾਦਾ ਛਕ ਚੁੱਕੇ ਬੱਚੇ ਤੇ ਚਾਹ ਵੀ ਪੀ ਚੁੱਕੇ ਆ। ਦੇਖ ਲਓ ਵੀ ਹਵਾ ਦੇ ਨਾਲ ਘੱਟਾ ਕਿਵੇਂ ਉੱਡਦਾ ਜਾ ਰਿਹਾ ਤੇ ਬਹੁਤ ਵਧੀਆ ਸਾਰਾ ਕੰਮ ਜਿਹੜਾ ਨਾਲ ਦੀ ਨਾਲ ਖੁਸ਼ੀ ਦੇ ਨਾਲ ਹੋ ਰਿਹਾ ਜੀ। ਇਹ ਰੋਡ ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਿੰਡ ਚੱਕ ਚੇਲੇ ਤੋਂ ਸੀਚੇਵਾਲ ਨੂੰ ਜਿਹੜਾ ਰੋਡ ਜਾ ਰਿਹਾ, ਉਸ ਤੇ ਸੇਵਾ ਦੇ ਕਾਰਜ ਜਿਹੜੇ ਆ ਉਹ ਚੱਲ ਰਹੇ ਆ ਤੇ ਬੜਾ ਪਿਆਰ, ਬੜਾ ਉਤਸ਼ਾਹ ਬੱਚਿਆਂ ਦੇ ਵਿੱਚ, ਜਿਹੜਾ ਕਿ ਨਿੱਕੇ ਨਿੱਕੇ ਬੱਚੇ ਵੀ ਬੜਾ ਕੁਝ ਸਿੱਖ ਰਹੇ ਨੇ, ਗੋਡੀ ਕਿਵੇਂ ਕਰਨੀ ਆ ਜੀ, ਰਾਹਾਂ ਨੂੰ ਕਿਵੇਂ ਸਾਫ਼ ਕਰਨਾ। ਚਲੋ ਜੀ, ਅੱਜ ਦੀ ਇੰਨੀ ਕੁ ਗੱਲਬਾਤ ਸਾਡੀ ਪ੍ਰਵਾਨ ਕਰਿਓ। ਫੇਰ ਮਿਲਾਂਗੇ ਜੀ ਤੁਹਾਡੇ ਨਾਲ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਇੱਕ ਨਵੀਂ ਅਪਡੇਟ ਲੈ ਕੇ, ਤੇ ਨਰੇਗਾ ਵਾਲੀਆਂ ਬੀਬੀਆਂ ਨੂੰ ਵੀ ਅੱਜ ਰਿਕਾਰਡ ਕਰਾਂਗੇ। ਭਾਜੀ ਹੁਣਾਂ ਦੇ ਕਹਿਣ ਦੇ ਮੁਤਾਬਿਕ ਕਿ ਉਹ ਵੀ ਸੇਵਾ ਕਰਦੇ। ਕੱਲ ਬੱਚਿਆਂ ਨੇ ਰੰਗ ਕੀਤਾ ਸੀ, ਕਵਰੇਜ ਰਹਿ ਗਈ ਮੇਰੇ ਕੋਲੋਂ। ਅੱਜ ਚਲੋ ਇਹਨਾਂ ਦੀ ਇਹ ਸੇਵਾ ਜਿਹੜੀ ਆ ਉਹ ਆਪਾਂ ਆਪ ਸਭ ਦੇ ਨਾਲ ਸਾਂਝੀ ਕਰਤੀ।